ਜਿੰਨੇ ਟਰੈਕਟਰ ਹੋਣਗੇ ਬਈ ਲੱਭੀ ਪੰਜਾਬ ਨੰਬਰ ਹੀ ਹੋਣਗੇ ਨਾ ਆਪਣੇ ਕੋਲੇ?
ਹਾਂਜੀ ਹਾਂ, ਪੰਜਾਬ ਨੰਬਰ। ਇੱਕ ਹੋਰ ਹੈ ਜੀ ਆਪਣੇ ਕੋਲੇ, ਫਸਟ ਓਨਰ ਜ਼ਿਆਦਾ ਹੋਣਗੇ। ਐ ਨਹੀਂ ਹੋਊਗਾ ਵੀ ਹਰਿਆਣੇ ਤੋਂ ਪੰਜਾਬ ਲੱਗਿਆ ਹੋਊ, ਉਹ ਨਹੀਂ ਹੈਗਾ ਆਪਣੇ ਕੋਲੇ।
ਫਸਟ ਜਾਂ ਸੈਕੰਡ? ਠੀਕ ਹੈ, ਤੇ ਪੰਜਾਬ ਚੋਂ ਪੰਜਾਬ ਹੀ ਭਾਵੇਂ ਲੱਗਿਆ ਹੋਵੇ।
ਓਰੀਜਨਲ ਓਰੀਜਨਲ ਪੰਜਾਬ।
ਠੀਕ ਤੇ ਠੀਕ ਹੈ ਜੀ,
ਜਿੰਨੇ ਪਹਿਲਾਂ ਵੇਚਿਆ ਜੀ, ਉਹਨਾਂ ਨਾਲੋਂ ਸਾਰਿਆਂ ਤੋਂ ਵੱਧ ਸਿਰੇ ਦਾ।
ਸਿਰੇ ਦਾ ਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ, ਬਾਈ ਮਾਡਲ ਹੈਗਾ। ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਖੜੇਂਗੇ ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਇਆ ਤੇ ਸਾਹਮਣੇ ਬੈਨਰ ਤੇ ਨਿਗਾਹ ਮਰਵਾ ਦਿਓ ਤੁਸੀਂ ਤਾਂ, ਤੇ ਨਾਲ ਬਾਈ ਆਪਣੇ ਲੱਭੀ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਲੱਭੀ, ਠੀਕ ਹੋ ਬਾਈ ਲੱਭੀ?
ਸਤਿ ਸ਼੍ਰੀ ਅਕਾਲ ਜੀ। ਪੂਰੇ ਵਧੀਆ, ਚੜ੍ਹਦੀ ਕਲਾ ਹੈ।
ਠੀਕ ਹੈ ਜੀ, ਸਹੀ ਕਿਹਾ ਬਾਈ ਜੀ, ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਇਆ ਤੇ।
ਹਾਂਜੀ ਹਾਂ
ਠੀਕ ਹੈ ਬਾਈ ਜੀ। ਤੇ ਬਾਈ ਜੀ ਹਰ ਰੋਜ਼ ਤਕਰੀਬਨ ਬਾਈ ਦੋ ਤੋਂ ਤਿੰਨ ਟਰੈਕਟਰ ਸੇਲ ਕਰ ਹੀ ਦਿੰਦੇ ਨੇ।
ਹਾਂਜੀ ਹਾਂ, ਮਾਲਕ ਦੀ ਕਿਰਪਾ ਜੀ, ਹੋਈ ਜਾਂਦਾ।
ਠੀਕ ਹੈ ਜੀ,
ਬਾਕੀ ਹੁਣ ਸੀਜ਼ਨ ਦਾ ਟਾਈਮ ਆ, ਹੁਣ ਕੰਮ ਵਧੀਆ ਚੱਲਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਕਿਉਂਕਿ ਬਾਕੀ ਭਰੋਸੇਯੋਗ ਕੰਮ ਕਹਿ ਲਈਏ ਨਾ ਆਪਾਂ।
ਹਾਂਜੀ ਹਾਂ ਹਾਂ, ਜਿਹੜਾ ਕੋਈ ਬੰਦਾ ਕੇਰਾਂ ਆਉਂਦਾ, ਮੁੜ ਕੇ ਐ ਦੁਬਾਰੇ ਆਉਂਦਾ ਗਾ, ਐ ਨਹੀਂ ਕਹਿੰਦਾ ਵੀ ਉਹਨਾਂ ਕੋਲੋਂ ਲਿਆ।
ਠੀਕ ਹੈ ਜੀ। ਵੀ ਨਾਲੇ ਇੱਕ ਦੋ ਜਣੇ ਨੂੰ ਹੋਰ ਵੀ ਸਾਥੀ ਲੈ ਕੇ ਆਉਂਦਾ ਨਾ।
ਹਾਂਜੀ ਹਾਂ ਹਾਂ, ਰਿਕਮੈਂਡ ਕਰਦਾ ਆਪਣੀ ਸ਼ੋਪ ਨੂੰ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਕਿੰਨੇ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ ਆਪਣੇ?
ਆਪਣੇ ਕੋਲੇ ਤਕਰੀਬਨ ਵੀਹ ਪੱਚੀ ਟਰੈਕਟਰ ਹੁੰਦੇ ਆ ਜੀ ਮੌਕੇ ਤੇ।
ਠੀਕ, ਹਰੇਕ ਮੰਨ ਕੇ ਚਲੋ ਕੰਪਨੀ ਦਾ ਜਿਹੜੇ ਕਹਦੇ ਨਾ ਆਪਾਂ।
ਹਾਂਜੀ ਹਾਂਜੀ ਹਾਂ, ਹਰੇਕ ਕੰਪਨੀ ਦਾ, ਹਰੇਕ ਤਰ੍ਹਾਂ ਦਾ ਵੀ।
ਠੀਕ ਹੈ, ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡਾ
ਹਾਂਜੀ ਹਾਂ, ਹਰੇਕ ਗਾਹਕ ਲਈ ਆਪਣੇ ਕੋਲੇ ਇੱਕ ਦੋ ਪੀਸ ਹੈਗੇ ਹੈਗੇ। ਐ ਨਹੀਂ ਵੀ ਇੱਕੋ ਹੀ ਹੈਗਾ, ਦੋ ਦੋ ਨੇ ਇੱਕ ਤਰ੍ਹਾਂ ਦੇ।
ਹਰੇਕ ਗਾਹਕ ਲਈ। ਠੀਕ, ਦੋ ਦੋ ਨੇਗੇ, ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ।
ਹਾਂਜੀ, ਵੱਡੇ ਤੋਂ ਵੱਡਾ। ਹਾਂਜੀ
ਠੀਕ ਹੈ, ਜਿਵੇਂ ਆਪਾਂ ਕਹਿ ਲਈਏ ਬਾਈ ਜੀ ਫੋਰ ਬਾਈ ਫੋਰ, ਫੋਰ ਬਾਈ ਟੂ।
ਹਾਂਜੀ
ਠੀਕ ਹੈ, ਜੇ ਮਿਨੀ ਟਰੈਕਟਰ ਲੈਣਾ ਹੋਵੇ ਤਾਂ ਵੀ ਬਾਈਆਂ ਨਾਲ ਸੰਪਰਕ ਕਰ ਲਿਓ। ਠੀਕ ਹੈ ਬਾਈ ਜੀ।
ਹਾਂਜੀ ਹਾਂ
ਤੇ ਆਪਾਂ ਵੀਡੀਓ ਸਟਾਰਟ ਕਰਾਂਗੇ ਬਾਈ ਜੀ ਮੈਸੀ ਪਚਾਨਵੇਂ ਸੌ ਤੋਂ, ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜਿੰਨੇ ਟਰੈਕਟਰ ਹੋਣਗੇ ਬਾਈ ਲੱਭੀ ਪੰਜਾਬ ਨੰਬਰ ਹੀ ਹੋਣਗੇ ਨਾ ਆਪਣੇ ਕੋਲੇ?
ਹਾਂਜੀ ਹਾਂ, ਪੰਜਾਬ ਨੰਬਰ। ਇੱਕ ਹੋਰ ਹੈ ਜੀ ਆਪਣੇ ਕੋਲੇ, ਫਸਟ ਓਨਰ ਜ਼ਿਆਦਾ ਹੋਣਗੇ। ਐ ਨਹੀਂ ਹੋਊਗਾ ਵੀ ਹਰਿਆਣੇ ਤੋਂ ਪੰਜਾਬ ਲੱਗਿਆ ਹੋਊ, ਉਹ ਨਹੀਂ ਹੈਗਾ ਆਪਣੇ ਕੋਲੇ।
ਫਸਟ ਜਾਂ ਸੈਕੰਡ? ਠੀਕ ਹੈ, ਤੇ ਪੰਜਾਬ ਚੋਂ ਪੰਜਾਬ ਹੀ ਭਾਵੇਂ ਲੱਗਿਆ ਹੋਵੇ।
ਓਰੀਜਨਲ ਓਰੀਜਨਲ ਪੰਜਾਬ।
ਠੀਕ ਹੈ ਜੀ, ਪੰਜਾਬ ਦੀ ਪੰਜਾਬ ਦੀ ਏਜੰਸੀ ਚੋਂ ਨਿਕਲੇ ਹੋਏ ਟਰੈਕਟਰ ਹੋਣਗੇ।
ਹਾਂਜੀ ਹਾਂ, ਪੰਜਾਬ ਤੋਂ ਪੰਜਾਬ ਦੂਜੇ ਨਾਮ ਹੋ ਸਕਦਾ। ਹਾਂਜੀ ਹਾਂ, ਪੰਜਾਬ ਦੀ ਏਜੰਸੀ 'ਚ, ਪੰਜਾਬ 'ਚ ਹੀ ਚੱਲੇ ਹੋਏ।
ਠੀਕ ਹੈ ਜੀ। ਤੇ ਲਓ ਬਾਈ ਜੀ ਪਚਾਨਵੇਂ ਸੌ ਮੈਸੀ ਦਿਖਾਉਣੇ ਤੁਹਾਨੂੰ। ਤੇ ਮਾਡਲ ਬਾਈ ਜੀ ਹੈਗਾ, ਕੰਡੀਸ਼ਨ ਬਾਈ?
ਦੋ ਹਜ਼ਾਰ ਅਠਾਰਾਂ। ਕੰਡੀਸ਼ਨ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਆ, ਇੱਕੀ ਬਾਈ ਮਾਡਲ ਵਰਗੀ ਆ।
ਠੀਕ ਹੈ ਜੀ। ਤੇ ਨਾਲ ਦੇ ਟਾਇਰ ਲੈ ਬਈ ਵੇਟ ਵਗੈਰਾ ਲੱਗੇ ਹੋਏ ਨੇਗੇ, ਨਾਲ ਦੇ ਟਾਇਰ ਨੇਗੇ, ਸੋਲਾਂ ਦੇ ਟਾਇਰਾਂ ਚ ਨਾ ਬਾਈ ਜੀ।
ਨਾਲ ਦੇ ਟਾਇਰ ਆ ਜੀ। ਹਾਂਜੀ ਹਾਂ, ਇਹ ਚੌਦਾਂ ਸੌ ਘੰਟਾ ਚੱਲੇ ਜੀ।
ਤੇ ਘੰਟੇ ਬਾਈ ਜੀ? ਠੀਕ ਹੈ ਜੀ, ਚੌਦਾਂ ਸੌ ਘੰਟਾ ਚੱਲਿਆ, ਜੂ ਕੱਟ ਪਾਈਪ ਲੱਗੇ, ਸਤਰੀ ਹੈ ਨਹੀਂ ਬਾਈ?
ਨਾ, ਛਤਰੀ ਨਹੀਂ। ਜਿਹੜਾ ਕੁਝ ਹੋਊਗਾ ਜੀ ਆਪਾਂ ਦਿਖਾਵਾਂਗੇ ਸਾਰੇ ਟਰੈਕਟਰਾਂ ਦੇ, ਐਂ ਦੇਣੇ ਆ।
ਠੀਕ ਹੈ ਬਾਈ, ਠੀਕ ਹੈ। ਸਾਤਰੀ ਦਾ ਸਾਤਰੀ, ਸਾਤਰੀ ਦਾ ਸਾਤਰੀ ਬਾਈ। ਜੇ ਮੈਂ ਕਹਿੰਦਾ ਮਾੜਾ ਮੋਟਾ ਟੱਚ, ਇੰਨੀ ਕੀ ਟੱਚਿੰਗ ਵੀ ਹੋਈ ਨਾ ਤਾਂ ਵੀ ਦੱਸ ਕੇ ਦੇਣਗੇ ਬਾਈ।
ਹਾਂਜੀ ਹਾਂ, ਦੱਸ ਕੇ ਦਵਾਂਗੇ ਜੀ ਆਪਾਂ।
ਠੀਕ ਹੈ ਜੀ। ਤੇ ਕੰਡੀਸ਼ਨ ਚੈੱਕ ਕਰਵਾ ਦੇ ਬਾਈ। ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਹੈਗੀ ਹੈ ਜੀ ਪੰਜ ਲੱਖ ਪੱਚੀ ਹਜ਼ਾਰ।
ਠੀਕ ਹੈ, ਓਰੀਜਨਲ ਹੀ ਜਿੰਨਾ ਹੈਗਾ।
ਹਾਂਜੀ ਹਾਂ, ਓਰੀਜਨਲ।
ਠੀਕ ਹੈ, ਆਲ ਓਰੀਜਨਲ ਆ।
ਹਾਂਜੀ ਹਾਂ
ਤੇ ਪੈਰਦਾਨ ਖੁੱਲੇ ਪਲੇਟਫਾਰਮ ਵਾਲਾ ਗਿਆ, ਤੇ ਟੂ ਸਪੀਡ ਚ ਆ ਗਿਆ ਨਾ ਬਾਈ ਜੀ ਇਹ?
ਹਾਂਜੀ, ਇਹ ਟੂ ਸਪੀਡ ਚ ਆਉਂਦਾ ਜੀ।
ਠੀਕ ਹੈ ਜੀ, ਟੂ ਸਪੀਡ ਚ ਆ ਗਿਆ,
ਗੱਲ ਕਰੇ ਸੁਪਰ ਸੀਡਰ ਤੇ ਚੱਲ ਜਾਂਦਾ।
ਚਲੋ ਸੁਪਰ ਸੀਡਰ ਤੇ ਚੱਲ ਜਾਂਦਾ ਗਾ।
ਹਾਂਜੀ, ਵੱਡੀ ਪਾਵਰ ਕਰਕੇ ਇਹਨੂੰ ਕੋਈ ਗੇਰਾਂ ਦਾ ਬਾਹਲਾ ਮੈਟਰ ਨਹੀਂ ਕਰਦਾ।
ਠੀਕ ਹੈ ਜੀ, ਠੀਕ ਹੈ ਜੀ। ਵੱਡੀ ਪਾਵਰ ਕਰਕੇ ਬਾਈ ਕਹਿੰਦਾ ਸੁਪਰ ਸੀਡਰ ਤੇ ਚੱਲ ਹੀ ਜਾਂਦਾ ਗਾ।
ਹਾਂਜੀ, ਇਹ ਚੱਲ, ਹਾਂ, ਖਰਚਾ ਘੱਟ ਪਾਉਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਦਿਖਾਉਣੇ ਬਾਈ ਜੀ ਝੋਟਾ।
ਇਹਦੀਆਂ ਤਾਂ ਕਿਆ ਹੀ ਗੱਲਾਂ ਜੀ।
ਕਿਆ ਹੀ ਗੱਲ ਆ, ਇੱਕ ਲੱਭੀ ਨਾ ਪਹਿਲਾ ਟਰੈਕਟਰ ਸੀ ਤੁਹਾਡੇ ਕੋਲ, ਬੜੇ ਫੋਨ ਆਏ ਨਾ ਉਹ ਵੀ ਚੁਰੰਜਾ ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂ।
ਤੇ ਉਹਦੇ ਵੇਟ ਵਗੈਰਾ, ਉਹਦੀ ਸੈਂਸਰੀ ਵਾਹਵਾ ਲੱਗੀ ਹੋਈ ਸੀ ਨਾ, ਜਿਵੇਂ ਆਪਾਂ ਕਹੀਏ।
ਹਾਂਜੀ ਹਾਂ।
ਠੀਕ ਹੈ ਜੀ। ਤੇ ਜਸਪ੍ਰੀਤ, ਪਹਿਲਾਂ ਇਹਦੇ ਪੈਰਦਾਨਾਂ ਤੇ ਨਿਗਾਹ ਮਰਵਾ ਦੇ। ਜੇ ਆਪਾਂ ਗੱਲ ਕਰੀਏ ਬਈ ਜੀ, ਜਿਵੇਂ ਆਪਾਂ ਸ਼ੋਅ ਚੋਂ ਮੂੰਹ ਦੇਖਦੇ ਹੁੰਦੇ ਨਾ ਬਈ ਜੀ, ਪੈਰਦਾਨਾਂ ਚੋਂ ਬਈ ਜੀ ਇੰਨੇ ਸਾਫ਼ ਪੈਣਗੇ, ਜਦੀ ਪੈਰਦਾਨਾਂ ਚੋਂ ਵੀ ਮੂੰਹ ਦੇਖ ਲਓ ਨਾ ਬਈ।
ਹਾਂਜੀ ਹਾਂ, ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਆ ਗਈ ਹੈ ਨਾ।
ਤੇ ਠੀਕ ਹੈ ਜੀ। Baba tractor sale purchase showroom.
ਹਾਂਜੀ ਹਾਂ, ਤੇ ਇੱਕ ਟਰੈਕਟਰ ਵੀ ਸ਼ੋਰੂਮ ਕੰਡੀਸ਼ਨ।
ਠੀਕ ਹੈ ਜੀ। ਟਰੈਕਟਰ ਵੀ ਸ਼ੋਰੂਮ ਕੰਡੀਸ਼ਨ ਨਾਲ, ਨਾਲ ਦੇ ਟਾਇਰ ਨੇ ਵੀ। ਘੰਟੇ ਚੱਲਿਆ ਬਾਈ ਜੀ ਇਹ?
ਸੱਤ ਸੌ ਅੱਸੀ।
ਠੀਕ ਹੈ ਜੀ। ਤੇ ਪੀ ਬੀ ਜ਼ੀਰੋ ਅੱਠ ਕਪੂਰਥਲੇ ਦਾ ਨੰਬਰ ਆ ਨਾ ਬਾਈ ਜੀ?
ਅ, ਜਲੰਧਰ।
ਜਲੰਧਰ ਦਾ, ਜਲੰਧਰ ਦਾ ਨੰਬਰ ਆ ਬਾਈ ਜੀ।
ਹਾਂਜੀ
ਬਾਕੀ ਚਿੱਟਾਂ ਵਗੈਰਾ ਦਿਖਾ ਦੇ ਜਸਪ੍ਰੀਤ, ਪੂਰੀਆਂ ਐਨ ਪਈਆਂ ਨੇਗੀਆਂ। ਤੇ ਜਿਹੜੇ ਆ ਲਫਾਫੇ ਲਫੂਫੇ ਨਾਲ ਦੀ ਨਹੀਂ ਬਈ ਇਹ?
ਨਾਲ ਦੇ ਆ ਜੀ, ਨਾਲ ਦੇ।
ਠੀਕ ਹੈ ਜੀ, ਨਾਲ ਦੀ ਲਫਾਫੇ ਲਫੂਫੇ ਨੇ, ਕਨੋਪੀ ਛੱਤ ਲੱਗੀ ਹੈ ਨਾ ਬਾਈ?
ਕਨੋਪੀ ਲੱਗੀ ਹੋਈ ਆ, ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਤੇ ਪੂਰਾ ਓਕੇ ਕੰਡੀਸ਼ਨ ਆ।
ਠੀਕ ਠੀਕ ਹੈ ਜੀ।
ਟਿਲਟੇਬਲ ਸਟੀਅਰਿੰਗ ਆ। ਆ ਦੇਖੋ ਜੀ, ਸਟੀਅਰਿੰਗ ਤੇ ਵੀ ਦਾਣੇ ਪਿਆ ਹਜੇ।
ਠੀਕ, ਐਡਜਸਟੇਬਲ ਸਟੀਅਰਿੰਗ। ਠੀਕ ਹੈ ਜੀ, ਸਾਫ ਆ ਕਹਿ ਦਈਏ।
ਪੂਰਾ ਪੂਰਾ।
ਠੀਕ ਹੈ ਜੀ, ਆਲ ਮੁੱਕੀ ਗੱਲ ਜਿਵੇਂ ਪਕੜੀਏ।
ਹਾਂਜੀ ਹਾਂ, ਜਿੰਨੇ ਪਹਿਲਾਂ ਵੇਚਿਆ ਜੀ ਉਹਨਾਂ ਨਾਲੋਂ ਸਾਰਿਆਂ ਤੋਂ ਵੱਧ ਸਿਰੇ ਦਾ।
ਤੇ ਠੀਕ ਹੈ ਜੀ, ਸਿਰੇ ਦਾ ਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ, ਬਾਈ ਮਾਡਲ ਹੈਗਾ। ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਗਿਆਰਾਂ ਪਚੱਤਰ ਜੀ।
ਗਿਆਰਾਂ ਲੱਖ ਪਚੱਤਰ ਹਜ਼ਾਰ।
ਹਾਂਜੀ।
ਮਾਨਦਾਨ ਲੱਭੀ ਹੁਣੀ ਕਰਾ ਦੇ।
ਮਾਨਤਨ ਸਾਢੇ ਗਿਆਰਾਂ ਦਾ।
ਸਾਢੇ ਗਿਆਰਾਂ ਦਾ।
ਹਾਂਜੀ, ਜਮਾਂ ਸਿੱਧੀ ਛੂਟ ਦੇਤੀ ਆਪਾਂ,
ਲੈ ਵੀ ਸਿੱਧੀ ਛੂਟ ਦੇ ਦੀ, ਇਹ ਨਹੀਂ ਹੈਗਾ ਪੰਜ ਸੱਤ ਦੋ ਚਾਰ, ਸਿੱਧੀ ਛੂਟ ਹੀ ਪੱਚੀ ਹਜ਼ਾਰ ਰੁਪਏ ਸਿੱਧੀ ਛੂਟ ਆ ਗਈ।
ਪੱਚੀ ਹਜ਼ਾਰ ਸਿੱਧਾ,
ਮਾਨਤਾਨ ਹਜੇ ਵੀ ਹੋ ਜਾਊਗਾ ਬਾਈ, ਕੋਈ ਚੱਕਰ ਨਹੀਂ, ਆ ਜਾਇਓ ਕਰਾ।
ਕੋਈ ਚੱਕਰ ਨਹੀਂ ਜੀ।
ਤੇ ਅੱਗੇ ਗਏ ਬਾਈ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਦਾ, ਕੰਡੀਸ਼ਨ ਇਹਦੀ ਵੀ ਚੈੱਕ ਕਰਵਾ ਦਿਓ ਬਾਈ ਜੀ।
ਹਾਂ,
ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਇਹਦੇ ਨਾਲ ਦੇ ਵੇਲੇ ਬਾਈ, ਬੈਕ ਟਾਇਰ ਨਾਲ ਦੇ ਨੇ।
ਨਾਲ ਦੇ।
ਸਾਦੀ ਕਟਾਈ ਚ ਆ ਗਿਆ ਨਾ ਬਾਈ ਜੀ ਇਹ?
ਹਾਂਜੀ ਹਾਂ।
ਠੀਕ ਹੈ, ਸਾਦੀ ਕਟਾਈ ਚ ਆ ਗਿਆ। ਤੇ ਰੰਗ ਪੇਂਟ ਬਾਈ?
ਰੰਗ ਆ ਮਾੜਾ ਜਿਹਾ।
ਆ ਚੀਜ਼ ਆ ਗਈ ਹੈ ਨਾ।
ਹਾਂਜੀ ਹਾਂ, ਜੱਜਮੈਂਟ ਆਊਗੀ ਨਹੀਂ।
ਇੱਕ ਗੱਲ ਆ ਨਾ ਬਈ, ਇਹ ਗੱਲ ਐਵੇਂ ਨਹੀਂ ਹੁੰਦੀ ਵੀ ਵੀ ਦੱਸਤਾ, ਗੱਲ ਐਵੇਂ ਆ, ਜੇ ਕੋਈ ਆਊਗਾ ਇਹ ਨਾ ਹੋਵੇ ਹਰਾਸਮੈਂਟ ਹੋਵੇ ਨਾ ਬਈ ਆ ਕੇ ਉਰੇ ਖੋਟ ਕੱਢੇ।
ਹਾਂਜੀ ਹਾਂ, ਹਾਂਜੀ ਹਾਂ,
ਠੀਕ ਆ, ਪਹਿਲਾਂ ਦੱਸਤਾ ਬਾਈ ਨੇ ਵੀ ਹਾਂ ਉਰੋਂ ਆ ਚੀਜ਼ ਬਈ ਪੇਂਟ ਹੋਈ ਵੀ ਆ ਚੀਜ਼ ਇੰਨੀ।
ਹਾਂਜੀ
ਠੀਕ ਆ। ਤੇ ਚੌਦਾਂ ਮਾਡਲ ਆ ਨਾ ਬਾਈ ਜੀ ਇਹ?
ਹਾਂਜੀ ਹਾਂ।
ਠੀਕ ਆ ਜੀ। ਤੇ ਨਾਲ ਦੇ ਟਾਇਰ ਨੇ, ਸਾਦੀ ਕਟਾਈ ਆ ਗਈ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ ਜੀ।
ਤੇ ਪੀ ਬੀ ਜ਼ੀਰੋ ਛੇ ਨੰਬਰ ਆ ਨਾ ਬਾਈ ਜੀ?
ਹਾਂਜੀ ਹਾਂ,
ਤੇ ਜੂ ਕੱਟ ਪਾਈਪ ਲੱਗੀ ਹੋਈ ਆ।
ਹਾਂਜੀ
ਤੇ ਤੇਰਾਂ ਦੇ ਟਾਇਰਾਂ 'ਚ ਬਾਈ ਜੀ ਨਾ?
ਹਾਂਜੀ ਹਾਂ, ਇਹ ਤੇਰਾਂ ਛੇ ਅਠਾਈ ਦੇ ਟਾਇਰ।
ਠੀਕ ਹੈ, ਤੇਰਾਂ ਦੇ ਟਾਇਰਾਂ 'ਚ ਬਾਈ ਜੀ। ਕੰਡੀਸ਼ਨ ਓਕੇ, ਇੰਜਨ ਗੇਅਰ ਬਾਈ?
ਇੰਜਨ ਗੇਅਰ ਪੂਰਾ ਫੁੱਲ ਓਕੇ ਜੀ। ਮੈਂ ਕਿਹਾ ਸਾਰੇ ਚਲਾ ਲਿਓ, ਉਹ ਇਹਦੇ ਬਰਾਬਰ ਚੱਲੂਗਾ।
ਠੀਕ ਹੈ ਜੀ, ਸਾਰੇ ਚਲਾ ਲਿਓ, ਉਹਦੇ ਬਰਾਬਰ ਚੱਲੂਗਾ।
ਹਾਂਜੀ ਹਾਂ,
ਠੀਕ ਹੈ, ਏਜੰਸੀ ਵਾਲੇ ਟਰਾਈ ਵਾਲਾ ਕੰਮ ਹੈਗਾ।
ਹਾਂਜੀ ਹਾਂ,
ਠੀਕ ਹੈ ਜੀ। ਤੇ ਅੱਗੇ ਕਿ ਬਈ ਸੋਨਾਲੀਕਾ ਪੈਂਤੀ ਦਾ, ਭੱਠੇ ਵਾਲੇ ਦੀ ਪਸੰਦ ਕਰ ਲਈਏ।
ਹਾਂਜੀ
ਠੀਕ ਹੈ ਜੀ। ਲਓ ਵੀ ਭੱਠੇ ਵਾਲੇ ਦੀ ਪਸੰਦ, ਇਹ ਵੀ ਸਾਦੀ ਕਟਾਈ ਜਾ ਕੇ ਨਾ ਬਾਈ ਜੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਫਰੰਟ
ਟਾਇਰ ਫਰੰਟ ਇਹਦੇ ਹੈਗੇ ਜੀ ਅੱਧੇ ਕ, ਬੈਕ ਇਹਦੇ ਹੈਗੇ ਕਿ ਨੱਬੇ ਪੈਸੇ ਟਾਇਰ ਹੀ ਆ।
ਤੇ ਬੈਕ ਬਾਈ ਜੀ? ਠੀਕ ਹੈ ਜੀ, ਨੱਬੇ ਪੈਸੇ ਬੈਕ ਟਾਇਰ ਆ ਗਏ।
ਹਾਂਜੀ,
ਤੇ ਛਤਰੀ ਵਗੈਰਾ ਸਿੰਪਲ ਲੱਗੇ ਹੋਏ ਆ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਬਾਈ।
ਇਹ ਰੇਟ।
ਤੇ ਮਾਡਲ ਹੈਗਾ ਜੀ ਵੀ ਇਹ ਸੱਤ।
ਹਾਂਜੀ,
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਦੋ ਚਾਲੀ ਜੀ, ਚਾਲੀ ਹਜ਼ਾਰ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ,
ਛੋਟੇ ਹੀ ਆ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲੈ ਬਈ ਮੇਰੀ ਵੀਡੀਓ ਦੇਖ ਕੇ
ਮਾਨਤਾਨ ਵੱਲੋਂ ਨਹੀਂ ਆਪਾਂ ਭੱਜਦੇ, ਮਾਨਤਾਨ ਫੁੱਲ ਕਰਾਂਗੇ ਜੀ।
ਮੇਰੀ ਵੀਡੀਓ ਦੇਖ ਕੇ ਆ ਜਾਓ ਬਾਈ, ਫੁੱਲ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂ ਬਾਈ।
ਪੂਰਾ ਫੁੱਲ ਕਰਾਂਗੇ ਜੀ।
ਠੀਕ ਹੈ, ਬੱਬੂ ਦਾ ਨਾਮ ਲੈ ਦਿਓ। ਤੇ ਅੱਗੇ ਅੱਗੇ ਬਾਈ ਜੀ ਛੋਟੇ ਜ਼ਿਮੀਦਾਰ ਦੀ ਪਹਿਲੀ ਪਸੰਦ ਕਰ ਲਈ ਹੈ ਨਾ?
ਹਾਂ ਜੀ, ਮੈਸੀ। ਹਾਂ ਜੀ ਹਾਂ।
ਠੀਕ ਹੈ ਜੀ, ਮੈਸੀ ਦੋ ਸੌ ਇਕਤਾਲੀ ਆ ਗਿਆ ਬਾਈ ਜੀ। ਹੁਣ ਇਹ
ਇਹ ਅੱਜ ਕੱਲ ਜੀ ਵੱਡੇ ਜ਼ਿਮੀਂਦਾਰਾਂ ਦੀ ਪਸੰਦ ਬਣਦਾ ਜਾਂਦਾ, ਕਿਉਂਕਿ ਜੇ ਮੰਨ ਲਓ ਵੱਡਾ ਟਰੈਕਟਰ ਆ, ਉਹਦੇ ਨਾਲ ਤਕਰੀਬਨ ਜ਼ਿਆਦਾਤਰ ਬੰਦਾ ਛੋਟਾ ਰੱਖਦਾ।
ਠੀਕ ਹੁਣ ਹਾਂ, ਇਹ ਰੱਖਦਾ, ਉਹ ਕਦੇ ਚਲਾਉਣਾ, ਇਹ ਹਰ ਵਕਤ ਵਾਲਾ।
ਹਾਂਜੀ ਹਾਂਜੀ, ਉਹ ਵੱਡੇ ਕੰਮ ਲਈ ਜੀ, ਜਿਵੇਂ ਛੋਟੇ ਕੰਮ ਕੱਦੂ ਕੁੱਦੂ ਕਰਨਾ, ਹੋਰ ਛੋਟਾ ਮੋਟਾ ਪੱਠਿਆਂ ਪੁੱਠਿਆਂ ਵਾਲਾ ਖੇਤ ਵਾਹੁਣਾ, ਬਾਕੀ ਹੋਰ ਛੋਟੇ ਕੰਮ ਨਾਲ ਫੁੱਲ ਕੰਮ ਦਿੰਦਾ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਫੁੱਲ ਕੰਮ ਦਿੰਦਾ ਤੇ ਆਲ ਆਲ ਓਵਰ ਵਾਲਾ ਹੈਗਾ ਇਹ।
ਹਾਂ ਤਕਰੀਬਨ। ਹਾਂਜੀ, ਅਸੀਂ ਝੋਨੇ ਦਾ ਕੰਮ ਐਤਕੀ ਸਾਰਾ ਇਹ ਤੋਂ ਲਿਆ, ਸੁੱਕਾ ਵਾਹਨ ਵੀ ਇਹਦੇ ਨਾਲ ਵਾਹਿਆ ਤੇ ਕੱਦੂ ਕੁੱਦੂ ਸਾਰਾ ਇਹਦੇ ਨਾਲ ਹੀ ਕੀਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਪਾਵਰ ਸਟੀਅਰਿੰਗ ਦੋਨੇ ਪਾਸੇ ਜੈਕ ਵਾਲਾ।
ਤੇ ਪਾਵਰ ਸਟੀਅਰਿੰਗ ਹੈਗਾ। ਠੀਕ ਹੈ, ਦੋਨੇ ਪਾਸੇ ਜੈਕ ਵਾਲਾ ਹੈਗਾ ਬਾਈ ਜੀ, ਇਹ ਪਾਵਰ ਸਟੀਅਰਿੰਗ ਸਿੰਗਲ ਜੈਕ ਵਾਲਾ ਨਹੀਂ ਹੈਗਾ।
ਹਾਂਜੀ ਹਾਂਜੀ
ਤੇ ਪੰਜਾਬ ਨੰਬਰ ਆ ਤੇ ਟਾਇਰਾਂ ਟੂਰਾਂ 'ਚ ਵੀ ਵੇਟ ਲੱਗੇ ਹੋਏ ਨੇਗੇ।
ਹਾਂਜੀ ਹਾਂ
ਠੀਕ ਹੈ ਬਾਈ ਜੀ, ਤੇ ਆਲ ਓਰੀਜਨਲ ਆ।
ਹਾਂਜੀ ਹਾਂ, ਇਹਦੇ ਆ ਪਿੱਛੋਂ ਮਾੜਾ ਮੋਟਾ ਗਾ।
ਠੀਕ ਠੀਕ ਹੈ ਜੀ, ਆ ਚੀਜ਼ ਹੋਈ ਹੋਈ ਆ ਮੜੀ ਹੈ ਪਿਛਲੀ।
ਪਿਛਲੀ ਪਿਛਲੀ ਹਾਂਜੀ,
ਠੀਕ ਹੈ, ਕੱਲੇ ਬਈ ਪਿਛਲੀ ਚੀਜ਼ ਹੋਈ ਹੋਈ ਆ, ਕੋਈ ਨਾ ਮੌਕੇ ਤੇ ਆ ਕੇ ਦੇਖ ਲਿਓ, ਕੋਈ ਚੱਕਰ ਨਹੀਂ।
ਇਹ ਹੋਰ ਕੋਈ ਨਹੀਂ ਦੱਸ ਕੇ ਦਊਗਾ ਜੀ, ਆਪੇ ਦੱਸ ਕੇ ਦੇਵਾਂਗੇ।
ਠੀਕ ਹੈ ਜੀ, ਤੇ ਕਹਿ ਲਈਏ ਜਿਵੇਂ ਆਪਾਂ ਵਿਸ਼ਵਾਸਯੋਗ ਇੱਕ ਵਾਰੀ ਆ ਗਿਆ, ਦੁਬਾਰੇ ਗਾਲਾਂ ਪੈਣੀਆਂ ਫਿਰ।
ਹਾਂਜੀ ਹਾਂਜੀ, ਨਾ ਨਾ ਨਾ, ਜਮੀ ਨਹੀਂ, ਮਹਾ ਉਹ ਜਿਹਾ ਕੰਮ ਨਹੀਂ ਕਰਦੇ ਜੀ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਇਹ ਮਾਡਲ ਬਾਈ ਜੀ
ਇਹ ਦੋ ਹਜ਼ਾਰ ਤੇਰਾਂ ਜੀ।
ਤੇਰਾਂ ਮਾਡਲ ਹੈਗਾ ਨਾ ਬਾਈ ਜੀ, ਤੇ ਕੰਡੀਸ਼ਨ ਦਾ ਸਾਫ ਹੈਗਾ ਤੇ ਡਿਮਾਂਡ ਬਾਈ ਜੀ
ਹਾਂਜੀ, ਡਿਮਾਂਡ ਇਹਦੀ ਤਿੰਨ ਲੱਖ ਪਚਾਸੀ ਹਜ਼ਾਰ।
ਤਿੰਨ ਲੱਖ ਪਚਾਸੀ।
ਪਚਾਸੀ ਆ ਸਾਰਾ ਸੀਲਡ ਪਿਆ ਜੀ, ਆਹ ਦੇਖੋ ਪੰਪ ਪੰਪ ਹਜੇ ਤੱਕ ਖੁੱਲਿਆ ਨਹੀਂ ਇਹਦਾ।
ਠੀਕ ਹੈ ਜੀ, ਪੰਪ ਪੰਪ ਅਜੇ ਤੱਕ ਮੈਂ ਕਹਿੰਦਾ ਚਾਬੀ ਪਾਣ ਲੱਗਿਆ ਨਹੀਂ, ਸਮਾਈ ਤੇ ਚੱਲਿਆ ਹੋਇਆ ਕਹਿ ਲਈਏ।
ਨਾ। ਹਾਂ ਜੀ ਹਾਂ, ਪੂਰੀ ਫੁੱਲ ਸੰਭਾਈ ਚੱਲਿਆ ਹੈ ਜੀ।
ਠੀਕ ਹੈ ਜੀ, ਲੈ ਵੀ ਪੂਰਾ ਫੁੱਲ ਸਮਾਈ ਤੇ ਚੱਲਿਆ ਹੋਇਆ। ਤੇ ਅੱਗੇ ਦਿਖਾਉਣਾ ਤੁਹਾਨੂੰ ਬਾਈ ਜੀ ਜੌਂਡੀਅਰ ਤਰਵੰਜਾ ਦਸ, ਇਹ ਵੀ ਬਈ ਬਹੁਤ ਸ਼ਾਂਤ ਚੱਲਦਾ ਨਾ ਬਾਈ।
ਤਰਵੰਜਾ ਦਸ। ਹਾਂ ਜੀ ਹਾਂ
ਠੀਕ ਹੈ ਬਾਈ ਜੀ, ਤੇ ਕੰਡੀਸ਼ਨ ਚੈੱਕ ਕਰ ਲਓ ਬਾਈ, ਤੇ ਸਾਫ ਪਿਆ ਨਾ ਬਾਈ।
ਹਾਂ ਜੀ ਹਾਂ,
ਇੱਕ ਪਹਿਲਾਂ ਕਹਿ ਲਈਏ ਨਾ ਆਪਾਂ ਕੈਮਰੇ 'ਚ ਫੋਟੋ ਦੇਖਣ ਵਾਲਾ ਕੰਮ ਆ ਨਾ, ਸ਼ੀਸ਼ੇ 'ਚ ਫੋਟੋ ਦੇਖਣ ਪੂਰੀ ਸਾਫ ਆਉਂਦੀ ਹੈ ਬਾਈ ਜੀ।
ਜਮਾ ਜੀ ਸ਼ੀਸ਼ੇ 'ਚ।
ਤੇ ਨਾਲ ਦੀ ਟਾਇਰ ਟੂਰ ਬਾਈ ਜੀ ਦੁਬਾਰਾ ਦੇ ਟਾਇਰ ਆ ਗਿਆ।
ਨਹੀਂ, ਟਾਇਰ ਦੁਬਾਰਾ ਦੇ ਜੀ ਇਹਦੇ।
ਕਿੰਨੇ ਕੁ ਪੈਸੇ ਪਿਆ ਬਾਈ?
ਹਾਂਜੀ, ਦੁਬਾਰਾ ਇਹਦੇ ਪਚਾਨਵੇਂ ਪੈਸੇ ਟਾਇਰ ਆ।
ਠੀਕ ਹੈ, ਪਚਾਨਵੇਂ ਪੈਸੇ ਟਾਇਰ ਆ ਬਾਈ ਜੀ, ਦੁਬਾਰਾ ਦੇ ਨੇਗੇ।
ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਆ ਜੀ।
ਤੇ ਠੀਕ ਆ, ਹੁਣ ਬਈ ਮਾਡਲ ਮੈਂ ਵੀ ਮੂਹਰੇ ਹੁਣੀ ਦੇਖੇਗਾ, ਕਿਉਂਕਿ ਮੈਂ ਵੀ ਤਾਂ ਹੀ ਕਹਿ ਕੇ ਆਖਿਆ ਸੀਗਾ ਵੀ ਨਾਲ ਦੇ ਟਾਇਰ ਨੇਗੇ, ਤੇ ਬਾਈ ਕਹਿੰਦਾ ਦੁਬਾਰੇ ਦੇ ਨੇ। ਤੇ ਮਾਡਲ ਹੈਗਾ ਬਾਈ ਜੀ?
ਦੋ ਹਜ਼ਾਰ ਸੋਲਾਂ।
ਠੀਕ ਹੈ ਜੀ, ਮੈਂ ਇਹਨੂੰ ਐ ਸੀਗਾ ਮੈਂ ਬਾਈ ਤੇਈ ਮਾਡਲ ਹੋਊਗਾ, ਤਾਂ ਕਰਕੇ ਮੈਂ ਆਖਿਆ ਸੀਗਾ ਨਾਲ ਦੇ ਟਾਇਰ ਨੇ।
ਇਹ ਸੰਭਾਈ ਜੀ ਵੱਧ ਚੱਲਿਆ ਹੋਇਆ ਜੀ।
ਠੀਕ ਹੈ ਜੀ, ਤੇ ਪੰਜਾਬ ਨੰਬਰ ਆ ਤੇ ਇਹਦੀ ਡਿਮਾਂਡ ਬਾਈ ਜੀ ਮੌਕੇ ਤੇ
ਹਾਂਜੀ, ਪੰਜ ਲੱਖ ਪਝੱਤਰ ਹਜ਼ਾਰ। ਮੌਕੇ ਤੇ ਇਹ ਹੋ ਜਾਊਗਾ ਜੀ ਪੰਜ ਲੱਖ ਸੱਠ ਹਜ਼ਾਰ ਦਾ।
ਪੰਜ ਲੱਖ ਸੱਠ ਹਜ਼ਾਰ ਹੋ ਜੂ, ਹੋ ਜੂ, ਹੋਰ ਵੀ ਹੋ ਜੂ ਬਾਈ।
ਸੱਠ ਹਜ਼ਾਰ, ਹਾਂਜੀ ਹੋ ਜੂ।
ਠੀਕ ਹੈ ਬਾਈ,
ਹੋਰ ਬਸ ਇਹ ਚ ਥੋੜਾ ਜਿਹਾ ਪਹਿਲੀ ਆਪਾਂ ਡਿਸਕਾਊਂਟ ਕਰਕੇ ਰੇਟ ਲਾਇਆ ਹੋਇਆ ਇਹਦਾ।
ਠੀਕ ਹੈ ਜੀ। ਤੇ ਇਹ ਹੈਗਾ ਬਾਈ ਜੀ ਅਰਜਨ, ਤੇ ਇਹ ਬਾਈ ਮਾਡਲ ਇੱਕੀ ਮਾਡਲ, ਤੇ ਇਹਦੀ ਡਿਮਾਂਡ ਬਾਈ ਜੀ ਛੇ ਲੱਖ ਪੈਂਹਠ ਹਜ਼ਾਰ।
ਹਾਂਜੀ, ਇੱਕੀ ਮਾਡਲ, ਛੇ ਲੱਖ ਪੈਂਹਠ ਹਜ਼ਾਰ ਜੀ।
ਆ ਜਾਓ ਬਾਈ ਜੀ, ਤੁਹਾਨੂੰ ਨਾਲ ਦੀ ਨਾਲ ਉਹਨਾਂ ਰੇਟ ਦੱਸੀ ਜਾਵਾਂਗੇ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਛੱਤੀ ਤੀਹ, ਤੇ ਇਹ ਮਾਡਲ ਬਾਈ ਜੀ ਤੇ ਡਿਮਾਂਡ।
ਦੋ ਹਜ਼ਾਰ ਛੇ, ਤਿੰਨ ਲੱਖ ਪੰਦਰਾਂ ਹਜ਼ਾਰ ਜੀ।
ਤੇ ਅੱਗੇ ਹੈਗਾ ਸੋਨਾਲੀਕਾ, ਤੇ ਇਹ ਬਾਈ ਜੀ ਤੇ ਡਿਮਾਂਡ ਜੀ
ਹਾਂਜੀ, ਵੀਹ ਮਾਡਲ ਜੀ, ਪੰਜ ਲੱਖ ਪੰਤਾਲੀ ਹਜ਼ਾਰ ਜੀ।
ਅੱਠ ਸੌ ਪਚਵੰਜਾ।
ਇਹ ਹੈਗਾ ਜੀ ਆਪਣਾ ਤੇਰਾਂ ਮਾਡਲ ਆ ਜੀ।
ਤੇਰਾਂ ਮਾਡਲ ਤੇ ਚਾਰ ਲੱਖ ਅਠਾਨਵੇਂ ਹਜ਼ਾਰ।
ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ।
ਠੀਕ ਹੈ ਜੀ। ਤੇ ਟੌਪ ਮਾਡਲ ਆ ਗਿਆ ਅੱਠ ਸੌ ਪਚਵੰਜਾ, ਬਾਈ ਮਾਡਲ ਆ, ਸੱਤ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ।
ਬਾਈ ਮਾਡਲ ਜੀ। ਹਾਂਜੀ।
ਸਮਾਰਟ ਆ ਗਿਆ ਬਾਈ ਜੀ ਮੈਸੀ ਦੋ ਇੱਕੀ ਮਾਡਲ, ਅਸੈਸਰੀ
ਇੱਕੀ ਮਾਡਲ ਜੀ। ਅਸੈਸਰੀ ਸਾਰੀ ਨਾਲ ਆ ਜੀ।
ਨਾਲ ਹੀ ਆ।
ਹਾਂਜੀ, ਪਿੱਛੇ ਵੇਟ ਆ ਗਏ, ਰੇਡੀਅਲ ਟਾਇਰ ਪਏ ਹੋਏ ਹੈਗੇ ਤੇ ਡੈਕ ਲੱਗਿਆ ਹੋਇਆ ਫਾਈਬਰ ਦੀ ਛੱਤ ਵੀ।
ਠੀਕ ਹੈ ਜੀ, ਠੀਕ ਹੈ। ਇਹ ਇੱਕ ਤਾਂ ਆਪਾਂ ਕਹਿੰਦੇ ਹੁੰਦੇ ਨਾ ਵੀ ਲੱਭੀ ਝੋਟਾ ਟਰੈਕਟਰ, ਠੀਕ ਆ, ਤੇ ਇੱਕ ਆਪਾਂ ਕਹਿੰਦੇ ਨੇ ਨਗੀਨਾ, ਇੱਕ ਮੋਰ ਕਹਿੰਦੇ ਨੇ, ਇਹ ਆ ਗਿਆ ਜਹਾਜ਼।
ਹਾਂਜੀ ਹਾਂ, ਇਹ ਜਹਾਜ਼ ਹੀ ਹੈ ਜੀ,
ਇਹ ਆ ਗਿਆ ਬਾਈ ਜੀ ਜਹਾਜ਼ ਟਰੈਕਟਰ। ਦੇਖ ਸਕਦੇ ਹੋ ਕਿ ਬੈਕ ਟਾਇਰ ਵੀ ਸੋਲਾਂ ਦੇ ਪਾਏ ਹੋਏ ਨੇ, ਕਿ ਵੱਡੇ ਟਾਇਰ ਨੇ ਬਾਈ ਜੀ।
ਪੂਰੀ ਮੌਨਸਟਰ ਲੁੱਕ ਆ ਜੀ।
ਤੇ ਮਾਸਟਰ ਲੋਕਾਂ ਨਾ ਜੇ ਰੋਡ ਤੇ ਜਾਂਦਾ ਹੋਵੇ ਪਤਾ ਲੱਗੂ ਵੀ ਜਹਾਜ਼ ਹੈਗਾ ਨਾ।
ਹਾਂਜੀ ਹਾਂਜੀ ਹਾਂ
ਠੀਕ ਹੈ, ਫੋਰ ਸਪੀਡ ਚ ਆ ਬਾਈ ਜੀ ਇਹ?
ਹਾਂ, ਇਹ ਫੋਰ ਸਪੀਡ ਚ ਹੈ ਜੀ।
ਫੋਰ ਸਪੀਡ ਚ ਇੱਕੀ ਮਾਡਲ ਹੈ ਬਾਈ ਜੀ, ਓਰੀਜਨਲ ਵਾਲਾ।
ਹਾਂਜੀ ਹਾਂਜੀ ਹਾਂ ਹਾਂ ਛੇ ਲੱਖ ਅੱਸੀ ਹਜ਼ਾਰ।
ਤੇ ਡਿਮਾਂਡ ਬਾਈ ਜੀ ਛੇ ਲੱਖ ਅੱਸੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂਜੀ।
ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ ਦਾ ਚੇਂਜਰ ਗੇਅਰ ਵਾਲਾ, ਉੱਨੀ ਮਾਡਲ ਤੇ ਡਿਮਾਂਡ ਬਾਈ ਜੀ ਠੀਕ ਹੈ ਜੀ।
ਸਾਢੇ ਪੰਜ ਲੱਖ।
ਅੱਗੇ ਆ ਗਿਆ ਬਾਈ ਜੀ ਜੌਂਡੀਅਰ
ਚੁਰੰਜਾ ਪੰਜ ਟੂ ਵੀਲ।
ਟੂ ਵੀਲਰ ਤੇ ਫੋਰ ਬਾਈ ਟੂ ਚ ਆ ਗਿਆ ਬਾਈ ਜੀ।
ਹਾਂਜੀ ਹਾਂਜੀ
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਓਰੀਜਨਲ ਹੈ ਬਾਈ ਜਿੰਨਾ ਵੀ ਹੈਗਾ, ਅਸੈਸਰੀ?
ਹਾਂਜੀ ਹਾਂ, ਅਸੈਸਰੀ ਲੱਗੀ ਹੋਈ ਹੈ ਜੀ, ਫੁੱਲ ਟੌਪ ਆ ਇਹ।
ਠੀਕ ਹੈ ਜੀ, ਠੀਕ। ਤੇ ਛਤਰੀ ਬਾਈ?
ਇਹਦੇ ਨਾਲ ਛਤਰੀ ਨਹੀਂ, ਛਤਰੀ ਨਹੀਂ ਹੈਗੀ ਇਹਦੇ ਨਾਲ।
ਠੀਕ ਹੈ, ਛਤਰੀ ਹੈ ਨਹੀਂ, ਜੋ ਹੋਈ ਬਾਈ ਕੋਈ ਨਾ, ਜੇ ਉਰੇ ਆ ਕੇ ਮੌਕੇ ਤੇ ਹੋਈ ਤਾਂ।
ਜੇ ਹਾਂਜੀ ਹਾਂ, ਜਿਹੜਾ ਸਮਾਨ ਹੋਊ ਆਪਾਂ ਨਾਲ ਦੇਵਾਂਗੇ ਇਹਦੇ।
ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਹਾਂਜੀ, ਟਾਇਰ ਇਹਦੇ ਨਾਲ ਦੇ ਹੈਗੇ ਜੀ ਪਚਾਸੀ ਪੈਸੇ ਚਾਰੇ।
ਤੇ ਮਾਡਲ ਹੈਗਾ ਬਾਈ ਜੀ ਇਹ ਉੱਨੀ ਮਾਡਲ ਹੈਗਾ।
ਉੱਨੀ।
ਠੀਕ ਹੈ, ਨਾਲ ਦੇ ਟਾਇਰ ਨੇ ਬਾਈ, ਉੱਨੀ ਮਾਡਲ ਹੈਗਾ ਤੇ ਖੁੱਲਵੇਂ ਹਿੱਸੇ ਵਾਲਾ ਜਿਹਦੀ ਡਿਮਾਂਡ।
ਹਾਂਜੀ ਹਾਂਜੀ ਹਾਂ, ਡਬਲ ਪੀਟੀਓ ਤੇ ਡਬਲ ਡਿਸਟ੍ਰੀਬਿਊਟਰ ਤੇ ਬਟਨ ਵਾਲੀ ਲਿਫਟ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਤੇ ਬਟਨ ਵਾਲੀ ਲਿਫਟ ਆ ਗਈ ਬਾਈ ਜੀ।
ਹਾਂਜੀ, ਸਾਢੇ ਸੱਤ ਲੱਖ ਜੀ।
ਤੇ ਇਹਦੀ ਡਿਮਾਂਡ ਬਾਈ ਜੀ ਸਾਢੇ ਸੱਤ ਲੱਖ ਰੁਪਏ।
ਹਾਂਜੀ
ਠੀਕ ਹੈ। ਬਾਕੀ ਬਾਈ ਇੱਧਰ ਵੀ ਦੋ ਟਰੈਕਟਰ ਕੱਢੇ ਨੇਗੇ, ਨੌ ਸੌ ਉਣਹੱਤਰ ਖੜਾ, ਫੋਰ ਬਾਈ ਫੋਰ ਸੱਠ ਪਚਵੰਜਾ ਖੜਾ ਹੈਗਾ।
ਹਾਂਜੀ,
ਸਕਰੀਨ ਤੇ ਨੰਬਰ ਹੈਗਾ, ਬਾਕੀ ਬਾਈ ਗੱਲ ਕਰ ਲਓ ਬਾਈ।
ਬਾਕੀ ਜਿਹੋ ਜਿਹਾ ਚਾਹੀਦਾ ਆਪਾਂ ਕੋਈ ਨਹੀਂ ਜੀ, ਫੋਨ ਕਰਕੇ ਬੰਦਾ ਪੁੱਛ ਸਕਦਾ। ਕਈ ਟਰੈਕਟਰ ਆਪਣੇ ਇੱਥੇ ਮੌਕੇ ਤੇ ਮੌਜੂਦ ਹੈ ਵੀ ਨਹੀਂ।
ਠੀਕ ਆ, ਹੋਰ ਵੀ ਟਰੈਕਟਰ ਹੁੰਦੇ ਨੇਗੇ, ਕੋਈ ਚੱਕਰ ਨਹੀਂ ਹੈਗਾ ਨਾ।
ਹਾਂਜੀ, ਹੋਰ ਵੀ ਹੈਗੇ ਜੀ।
ਕਈ ਵਾਰ ਅਗਲਾ ਕਹਿ ਦਿੰਦਾ ਨਾ ਵੀ ਇਹੀ ਟਰੈਕਟਰ ਨੇ ਆਪਾਂ ਇਹਨਾਂ ਕਰਕੇ ਫੋਨ ਲਾ ਲਈਏ, ਹੋਰ ਕਰਕੇ ਵੀ ਲਾ ਸਕਦਾ ਨਾ ਬਾਈ,
ਹਾਂਜੀ ਹਾਂ ਹਾਂ, ਜੇ ਕਿਸੇ ਨੇ ਵੇਚਣਾ ਉਹ ਵੀ ਲਾ ਸਕਦਾ, ਕਿਸੇ ਨੇ ਕਿਰਾਏ ਤੇ ਲੈਣਾ ਉਹ ਵੀ।
ਉਹ ਵੀ ਲਾ ਸਕਦਾ।
ਹਾਂਜੀ ਹਾਂ
ਠੀਕ ਹੈ, ਆਲ ਓਵਰ ਆਲ ਰਾਊਂਡਰ ਸਾਰੀਆਂ ਸੁਵਿਧਾ।
ਹਾਂ, ਆਲ ਰਾਊਂਡਰ ਸਾਰੀ ਸਹੂਲਤਾਂ ਜੀ।
ਠੀਕ ਆ ਬਾਈ, ਠੀਕ ਆ ਬਾਈ ਲੱਭੀ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ।
ਧੰਨਵਾਦ। ਠੀਕ ਹੈ ਜੀ,
ਸੁਭਾਅ ਬਾਈ ਇੱਕ ਨਾ ਆ ਬਾਈ ਲਈ ਲਾਈਕ ਕਰ ਦਿਓ, ਬੰਦਾ ਬਹੁਤ ਘੈਂਟ ਆ ਬਾਈ। ਠੀਕ ਆ ਬਾਈ ਲੱਭੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।